ਮਹਿੰਦਰਾ ਦੋ ਸੌ ਪੈਂਹਠ ਡੀ I, ਇੱਕ ਮਾਡਲ, ਦੋ ਲੱਖ ਦਸ ਹਜ਼ਾਰ ਰੁਪਇਆ ਰੇਟ ਆ ਟਰੈਕਟਰ ਦਾ। ਤੇ ਟਾਇਰ ਨਵੇਂ ਆ, ਮਗਰਲੇ ਟਾਇਰ ਨਵੇਂ ਆ ਸੀਟ ਦੇ, ਮੂਹਰਲੇ ਟਾਇਰ ਹੈਗੇ ਅੱਧੇ ਕੁ। ਤੇ ਟਰੈਕਟਰ ਬਾਈ ਕਿਵੇਂ ਆ ਇਹ?
ਬਾਈ ਜਮਾਂ ਸਹੀ ਆ ਟਰੈਕਟਰ, ਸਾਰਾ ਰੀਜਨਲ ਟਰੈਕਟਰ ਜੀ, ਫੁੱਲ ਓਕੇ ਬਾਈ, ਵਾਹ ਕੇ ਚੈੱਕ ਕਰਕੇ ਲੈ ਜਾਓ, ਕੋਈ ਚੱਕਰ ਨਹੀਂ।
ਇੰਜਣ ਗੇਅਰ ਓਕੇ ਜਮਾ? ਠੀਕ ਆ। ਤੇ ਕਿਹੜਾ ਏਰੀਆ ਆਪਣਾ?
ਹਾਂ, ਕੋਟਕਪੂਰਾ ਬਾਈ ਆਪਣੇ।
ਠੀਕ ਆ। ਹੋਰ ਟਰੈਕਟਰ ਕਿਹੜਾ ਆਪਣਾ?
ਆਪਣੇ ਕੋਲ ਫੋਰਡ ਖੜਾ ਮੋਟੀ ਬਾਈ।
ਠੀਕ ਆ। ਇਹ ਇਕਾਨਵੇਂ ਮਾਡਲ ਆ, ਦੋ ਲੱਖ ਪੰਜ ਹਜ਼ਾਰ ਰੁਪਇਆ ਰੇਟ ਆ ਦਾ ਹੈ।
ਇਹ ਇਕਾਨਵੇਂ ਮਾਡਲ ਆ ਬਾਈ। ਹਾਂਜੀ ਹਾਂਜੀ।
ਚਾਰੇ ਟਾਇਰ ਨਵੇਂ, ਟਰੈਕਟਰ ਬਣਿਆ ਬਹੁਤ ਵਧੀਆ ਨਾ।
ਤੂੰ ਕਿਹੜਾ ਪਿੰਡ ਆ ਬਾਈ? ਇੰਜਨ ਗੇਅਰ ਦਾ ਫੁੱਲ ਓਕੇ ਆ, ਕੋਈ ਚੱਕਰ ਨਹੀਂ, ਵਾਹ ਕੇ ਚੈੱਕ ਕਰਕੇ ਲੈ ਜਾਓ।
ਠੀਕ ਆ, ਠੀਕ ਆ ਬਾਈ। ਤੇ ਇਹਦਾ ਬਾਈ ਆਪਣਾ ਰੇਟ ਕਿਵੇਂ, ਡਿਸਕਾਊਂਟ ਕਰੋਗੇ ਇਹਦੇ ਚੋਂ?
ਹੋ ਜਾਊਗਾ ਬਾਈ, ਫੁੱਲ ਹੋ ਜਾਊਗਾ।
ਮੌਕੇ ਤੇ ਬਾਅਦ ਘਾਟ ਹੋ ਜੂ ਹੈ।
ਹਾਂ ਹਾਂ, ਹੋ ਜਾਊਗਾ ਬਾਈ, ਹੋ ਜਾਊਗਾ।
ਠੀਕ ਆ। ਨੰਬਰ ਬਾਈ ਆਪਣਾ?
ਨੰਬਰ ਹੈਗਾ ਅਠਾਨਵੇਂ ਸੱਤ ਬਾਈ ਚੌਂਹਠ ਛੇ ਅਠੱਤਰ, ਚੌਂਹਠ ਛੇ ਅਠੱਤਰ।
ਹਾਂਜੀ, ਅਠਾਨਵੇਂ ਸੱਤ ਬਾਈ ਚੌਂਹਠ ਛੇ ਅਠੱਤਰ।
ਹਾਂ
ਠੀਕ ਆ ਜੀ। ਕੋਟਕਪੂਰੇ ਤੋਂ ਆ?
ਹਾਂ ਹਾਂ ਬਾਈ।
ਠੀਕ ਆ ਬਾਈ। ਤੇ ਟਰੈਕਟਰ ਆਪਣੇ ਕੋਲੇ ਹੋਰ ਇੱਥੇ ਘਰੇ ਹੋਰ ਵੀ ਖੜੇ ਹੁੰਦੇ ਆ?
ਹਾਂਜੀ ਹਾਂਜੀ, ਆ
ਠੀਕ ਆ। ਉਹ ਅਰਜਨ ਵੀ ਆਪਣਾ ਹੀ ਆ?
ਹਾਂ,
ਠੀਕ ਆ। ਉਹ ਕਿਹੜਾ ਮਾਡਲ ਆ?
ਉਹ ਹੈਗਾ ਜੀ ਗਿਆਰਾਂ ਮਾਡਲ।
ਠੀਕ ਆ ਬਾਈ। ਟਾਇਰ ਟੂਰ ਚੰਗੇ ਇਹਦੇ?
ਟਾਇਰ ਵੀ ਵਧੀਆ, ਇੰਜਨ ਗੇਅਰ ਫੁੱਲ ਚੰਗਾ, ਸਾਰਾ ਰੀਜਨਲ ਟਰੈਕਟਰ।
ਅੱਛਾ, ਰੀਜਨਲ ਆ ਪੂਰਾ, ਰੰਗ ਰੁੰਗ ਨਹੀਂ ਵੱਜਿਆ ਕਦੇ ਵੀ?
ਹਾਂਜੀ ਹਾਂਜੀ, ਕਿਤੇ ਵੀ ਨਹੀਂ ਵੱਜਾ ਬਾਈ ਯਾਰ, ਜਿੰਨਾ ਵੀ ਰੀਜਨਲ ਹੀ ਆ ਸਾਰਾ, ਟਾਇਰ ਵੀ ਪੱਕੇ ਆ।
ਠੀਕ ਆ ਬਾਈ। ਇਹਦੇ ਕਿੰਨੇ ਪੈਸੇ ਮੰਗਦੇ ਆ?
ਇਹਦਾ ਮੁੱਲ ਦੋ ਤਿੰਨ ਸੱਤਰ ਆ ਜੀ।
ਤਿੰਨ ਸੱਤਰ।
ਹਾਂਜੀ, ਮੌਕੇ ਤੇ ਬਾਕੀ ਹੋ ਜੂ ਮਾਨਤਾਨ ਜੀ।
ਠੀਕ ਆ ਬਾਈ,
ਹਾਂਜੀ, ਇਹ ਘਰ ਤੱਕ ਗੁਰਦੇ ਦੀ ਗੱਲ
ਠੀਕ ਆ ਬਾਈ।
ਸਾਰਾ ਰੀਜਨਲ ਟਰੈਕਟਰ ਆ ਬਾਈ, ਜੈਨੂਅਨ ਆ। ਪੰਜਾਬ ਨੰਬਰ ਹੈ।
ਟਾਇਰ ਟੂਰ ਪੂਰੇ ਚੰਗੇ ਆ ਨਾ। ਅੱਠ ਸੌ ਪਚਵੰਜਾ ਆਪਣਾ ਇੱਕ ਹੋਰ, ਛੇ ਸੌ ਪੰਜ ਅਰਜਨ ਡੀ I, ਗਿਆਰਾਂ ਮਾਡਲ, ਤਿੰਨ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਇਹਦਾ। ਟਾਇਰ ਟੂਰ ਪੂਰੇ ਚੰਗੇ ਆ, ਸੱਠ ਪੈਂਹਠ ਪੈਸੇ ਟਾਇਰ ਆ। ਮੂਹਰਲੇ ਟਾਇਰ ਵੀ ਚੰਗੇ ਆ, ਟਰੈਕਟਰ ਪੂਰਾ ਸਾਫ। ਅੱਠ ਸੌ ਪਚਵੰਜਾ, ਛੇ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਇਹਦਾ। ਟਾਇਰ ਇਹਦੇ ਵੀ ਹੈਗੇ ਅੱਧੇ ਕੁ। ਰੰਗ ਰੁੰਗ ਪੂਰਾ ਸਾਫ ਆ ਟਰੈਕਟਰ ਦਾ, ਮੂਹਰਲੇ ਟਾਇਰ ਵੀ ਚੰਗੇ ਆ। ਫੋਰਡ ਤਰਾਨਵੇਂ ਮਾਡਲ, ਦੋ ਲੱਖ ਪੰਜ ਹਜ਼ਾਰ ਰੁਪਇਆ, ਪੰਜਾਬ ਨੰਬਰ ਆ। ਪੂਰਾ ਘੈਂਟ ਬਣਿਆ ਵਾ ਫੋਰਡ, ਬਹੁਤ ਵਧੀਆ, ਨਵੇਂ ਟਾਇਰ ਆ ਚਾਰੇ, ਰੰਗ ਟੂਕੇ ਦਾ ਪੂਰਾ ਚੰਗਾ ਰੰਗ ਹੋਇਆ ਵਿਆ। ਛਤਰੀ ਛੁਤਰੀ ਡੈਕ ਡੁੱਕ ਪੂਰਾ ਵਧੀਆ ਲੱਗਿਆ, ਟਰੈਕਟਰ ਬਣਿਆ ਬਹੁਤ ਵਧੀਆ।
ਅੱਠ ਸੌ ਪਚਵੰਜਾ ਤੇਰਾਂ ਮਾਡਲ, ਚਾਰ ਲੱਖ ਬਹੱਤਰ ਹਜ਼ਾਰ ਰੁਪਈਆ, ਥ੍ਰੀ ਸਪੀਡ। ਤੇ ਆ ਗਿਆ ਅੱਠ ਮਾਡਲ ਅੱਠ ਸੌ ਪਚਵੰਜਾ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਹੈਗੇ ਸੱਠ ਪੈਸੇ, ਮੂਹਰਲੇ ਟਾਇਰ ਵੀ ਹੈਗੇ ਚੰਗੇ। ਰੰਗ ਰੁੰਗ ਨਾਲ ਦਾ ਹੀ ਆ, ਪੂਰਾ ਚੰਗਾ ਪਿਆ। ਫਾਰਮ ਟਰੈਕ ਸੱਤ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਈਆ। ਕਾਪੀ ਦੀ ਪਾਸ ਹੈਗੀ ਦੋ ਹਜ਼ਾਰ ਪੈਂਤੀ ਤੱਕ। ਟਾਇਰ ਅੱਧਿਓਂ ਜ਼ਿਆਦੇ ਆ, ਮੂਹਰਲੇ ਟਾਇਰ ਵੀ ਚੰਗੇ ਆ। ਟਰੈਕਟਰ ਓਰੀਜਨਲ, ਰੰਗ ਰੁੰਗ ਵੀ ਵੱਜਿਆ ਨਹੀਂ ਕਿਤੇ ਜਮਾਂ ਹੀ, ਨਾਲ ਦਾ ਹੀ ਰੰਗ ਰੁੰਗ। ਛਤਰੀ ਲੱਗੀ ਵਧੀਆ ਡੈਕ ਵਾਲੇ ਤੇ ਟਰੈਕਟਰ ਬਹੁਤ ਸਾਫ, ਬੰਪਰ ਵੀ ਪੂਰਾ ਵਧੀਆ ਲੱਗਿਆ। ਆ ਗਿਆ ਪੰਜ ਸੌ ਪਝੱਤਰ ਮਹਿੰਦਰਾ ਡੀ I, tyre ਹੈਗੇ ਹੈਗੇ ਅੱਸੀ ਪੈਸੇ, ਮੂਹਰਲੇ ਟਾਇਰ ਵੀ ਚੰਗੇ ਆ। ਦੋ ਮਾਡਲ ਆ, ਦੋ ਲੱਖ ਸਤਾਈ ਹਜ਼ਾਰ ਰੁਪਈਆ ਰੇਟ ਇਹਦਾ।
ਉਹ ਟਰੈਕਟਰ ਯਾਰ ਪਾਣੀ ਗਿਆ ਸੀਗਾ, ਬੋਲ ਦੇ ਨੰਬਰ ਬੋਲ ਦੇ ਮੇਰਾ ਚੰਗਾ।
ਠੀਕ ਆ ਬਾਈ, ਕੋਈ ਨਹੀਂ ਕੋਈ ਨਹੀਂ।
ਉਹ ਤੇ ਨਾਲ ਟਰੈਕਟਰਾਂ ਦੇ। ਆਹ ਬੰਦਾ ਚੈਨਲ ਅੱਡ ਬਣਾਇਆ ਨਾ ਚੈਨਲ।
ਬਾਰਾਂ ਮਾਡਲ ਆ, ਅੱਠ ਸੌ ਪਚਵੰਜਾ, ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਅੱਧੇ ਆ ਇਹਦੇ, ਟਰੈਕਟਰ ਪੂਰਾ ਸਾਫ ਆ, ਮੂਹਰਲੇ ਟਾਇਰ ਵੀ ਚੰਗੇ ਆ। ਸੱਤ ਸੌ ਚੁਤਾਲੀ ਦਸ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਇਹਦੇ ਵੀ ਅੱਧਿਓਂ ਜ਼ਿਆਦਾ ਹੀ ਆ ਤੇ ਰੰਗ ਰੁੰਗ ਬਹੁਤ ਸਾਫ, ਟਰੈਕਟਰ ਸਾਫ ਬਹੁਤ ਪਿਆ। ਮੂਹਰਲੇ ਟਾਇਰ ਘਸੇ ਆ ਥੋੜ੍ਹੇ ਜਿਹੇ, ਟਰੈਕਟਰ ਓਰੀਜਨਲ ਆ। ਗਾਂਹ ਆ ਗਿਆ ਪੈਂਤੀ ਦੋ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਨਵੇਂ ਚਾਰੇ ਇਹਦੇ। ਦੋ ਸੌ ਪਝੱਤਰ ਅਠਾਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਆ। ਟਾਇਰ ਇਹਦੇ ਘਸੇ ਵੇ ਆ ਮਗਰਲੇ, ਮੂਹਰਲੇ ਟਾਇਰ ਹੈਗੇ ਅੱਧਿਓਂ ਜ਼ਿਆਦੇ, ਮਗਰਲੇ ਘੱਟ ਆ ਟਾਇਰ।
ਅੱਠ ਸੌ ਪਚਵੰਜਾ ਦਸ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਆ ਇਹਦਾ। ਟਾਇਰ ਹੈਗੇ ਇਹਦੇ ਸੱਠ ਸੱਤਰ ਪੈਸੇ, ਛਤਰੀ ਲੱਗੀ ਆ ਪੂਰੀ ਵਧੀਆ, ਮੂਹਰਲੇ ਟਾਇਰ ਵੀ ਪੂਰੇ ਚੰਗੇ, ਰੰਗ ਰੁੰਗ ਪੂਰਾ ਸਾਫ਼ ਆ ਟਰੈਕਟਰ ਦਾ।